ਬੋਲਦਾ ਪੰਜਾਬ ਕਰਕੇ ਵਿਖਾਊਗਾ, ਤਰੱਕੀ ਸਾਡੀ ਵੇਖਿਓ ਸਮਾਨੀ ਕੱਚਦੀ।
ਖੇਤਾਂ ਵਿੱਚ ਵੇਖੀਂ ਝੂਲਦੀਆਂ ਫਸਲਾਂ, ਖੇਡਦੇ ਮੈਦਾਨਾਂ 'ਚ ਜਵਾਨੀ ਨੱਚਦੀ।
ਖੇਤਾਂ ਵਿੱਚ ਵੇਖੀਂ ਝੂਲਦੀਆਂ।
ਇੱਧਰ ਅੱਗੇ, ਅੱਗੇ।
ਉਹ ਫੁੱਲਾਂ ਵਿੱਚੋਂ ਫੁੱਲ ਨੀ ਗੁਲਾਬ ਸੁਣੀਦਾ, ਦੇਸਾਂ ਵਿੱਚੋਂ ਦੇਸ ਨੀ ਪੰਜਾਬ ਸੁਣੀਦਾ।
ਗੁਰੂਆਂ ਪੀਰਾਂ ਨੇ ਬਖਸ਼ੀਆਂ ਤਾਕਤਾਂ, ਜਿੱਥੋਂ ਸ਼ੁਰੂਆਤੀ ਸਿੱਖੀਆਂ ਲਿਆਕਤਾਂ।
ਧਰਤੀ ਦਾ ਕਿਤੇ ਵੀ ਕਮਾਲ ਹੋ ਜਾਊ, ਇੱਥੇ ਬਾਬਿਆਂ ਦੀ ਗੁਰਬਾਣੀ ਸੱਚਦੀ।
ਲੈ ਲਈ ਬਾਈਟ? ਹਾਂਜੀ, ਮਾਨਯੋਗ ਸਪੀਕਰ ਸਾਹਿਬ।
ਇੱਕ ਮਿੰਟ ਸਰ, ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਦਾ ਇਹ ਤਰੱਦਦ ਹੈ, ਦਿਨ ਰਾਤ ਲੱਗੇ ਹੋਈ ਹੈ ਸਾਰੇ ਕਿ ਪੰਜਾਬ ਹੱਸਦਾ, ਵਸਦਾ, ਖੇਡਦਾ, ਤਰੱਕੀ ਕਰਦਾ ਪੰਜਾਬ ਬਣੇ। ਸੋ ਉਸੇ ਸੋਚ ਨੂੰ ਅੱਗੇ ਲੈ ਕੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਖੇਡਾਂ ਵਤਨ ਪੰਜਾਬ ਦੀਆਂ ਦਾ ਇੱਕ ਉਪਕਰਮ ਸ਼ੁਰੂ ਕੀਤਾ, ਦਾ ਇੱਕ ਉਪਰਾਲਾ ਸ਼ੁਰੂ ਕੀਤਾ ਔਰ ਉਹਦੇ ਅੱਜ ਤੀਜਾ ਜਿਹੜਾ ਚਰਨ ਹੈ, ਉਹਦੀ ਜਿਹੜੀ ਇਹ ਮਸ਼ਾਲ ਅਸੀਂ ਅੱਜ ਲੈ ਕੇ ਜਾ ਰਹੇ ਹਾਂ। ਔਰ ਇਹਦੇ ਨਾਲ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਹਰ ਉਮਰ ਦੇ ਪੰਜਾਬੀਆਂ ਨੂੰ, ਬੀਬੀਆਂ ਨੂੰ, ਬਾਬਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਖੇਡਾਂ ਦੇ ਵਿੱਚ ਰੁਚੀ ਲੈਣ ਦਾ ਇੱਕ ਮੌਕਾ ਬਣਦਾ, ਸਬੱਬ ਬਣਦਾ। ਔਰ ਦੇਖੋ, ਜ਼ਿੰਦਗੀ ਵੀ ਇੱਕ ਖੇਡ ਹੈ। ਅਕਾਲ ਪੁਰਖ ਨੇ ਇੱਕ ਖੇਡ ਬਣਾਈ ਹੋਈ ਹੈ, ਆਵਣ ਜਾਣ ਇੱਕ ਖੇਡ ਬਣਾਇਆ, ਖੇਲ ਬਣਾਇਆ। ਸੋ ਇਹ ਖੇਡ ਬਣਾਈ ਹੋਈ ਹੈ, ਸੋ ਇਹਨੂੰ ਖੇਡ ਲੈ ਕੇ ਇੱਕ ਸੰਜੀਦਾ ਖੇਡ ਵਾਂਗੂ ਇਹਨੂੰ ਜਿਉਣਾ ਚਾਹੀਦਾ। ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਔਰ ਇਹਨਾਂ ਖੇਡਾਂ ਦੇ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜਿੱਤਾਂ ਨੂੰ ਮੰਨਣਾ ਕਿਵੇਂ ਹੈ, ਹਾਰਾਂ ਨੂੰ ਜਰਨਾ ਕਿਵੇਂ ਹੈ, ਅਸਲ ਵਿੱਚ ਜ਼ਿੰਦਗੀ ਜਿਉਣੀ ਕਿਵੇਂ ਹੈ।
ਨਹੀਂ, ਜਿਹੜੇ ਬੱਚੇ ਤੇ ਨੌਜਵਾਨ, ਬੱਚੇ ਤੇ ਨੌਜਵਾਨ ਖਿਡਾਰੀ ਹੈ, ਉਹ ਪ੍ਰਭਾਵ ਕਬੂਲ ਰਿਹਾ ਖੇਡਾਂ ਵਤਨ ਪੰਜਾਬ?
ਵਧੀਆ ਉਪਰਾਲਾ ਹੈ। ਬਹੁਤ ਵਧੀਆ, ਬਹੁਤ ਅੱਛਾ ਪ੍ਰਭਾਵ ਕਬੂਲ ਰਿਹਾ, ਬੜਾ ਪੋਜ਼ਿਟਿਵ ਜਿਹੜਾ ਹੈ ਮੈਸੇਜ ਆ ਰਿਹਾ, ਬੜਾ ਪੋਜ਼ਿਟਿਵ। ਸੋ ਬਹੁਤ ਬਹੁਤ ਵਧਾਈ ਆਪ ਸਭ ਨੂੰ, ਬਹੁਤ ਬਹੁਤ ਵਧਾਈ। Thank you.
ਥੋੜਾ ਫੇਸ ਤੋਂ ਬਸ।
ਦਾ ਦੂਰਗਾਮੀ ਅਸਰ ਹੁੰਦਾ। ਸੋ ਦੇਸ਼ ਨੂੰ ਚੜ੍ਹਦੀ ਕਲਾ 'ਚ ਰੱਖਣ ਵਾਸਤੇ ਭਾਈਚਾਰੇ ਦੀ ਬੜੀ ਲੋੜ ਹੈ ਔਰ ਕਈ ਅਨਸਰ ਸਾਡੇ ਭਾਈਚਾਰੇ ਨੂੰ ਲਗਾਤਾਰ ਤੋੜਨ ਦੀ ਕੋਸ਼ਿਸ਼ ਕਰ ਰਹੇ ਹੈ। ਭਾਈਚਾਰੇ ਨੂੰ ਤੋੜਨ ਦਾ ਮਤਲਬ ਸੰਵਿਧਾਨ ਦੇ ਖਿਲਾਫ ਕੰਮ ਕਰਨਾ, ਕਿਉਂਕਿ ਸੰਵਿਧਾਨ ਤੇ ਭਾਈਚਾਰੇ ਨੂੰ ਬੁਲਾਉਣ ਦੀ ਗੱਲ ਕਰਦਾ ਨਾ। ਔਰ ਉਹਨਾਂ ਦੇ ਵਿੱਚ ਕੰਗਣਾ ਜੀ ਵੀ, ਮੈਨੂੰ ਐਂ ਲੱਗਦਾ ਵੀ ਉਹਨਾਂ ਨੂੰ ਆਪਦੇ ਆਪ ਨੂੰ ਠੀਕ ਕਰ ਲੈਣਾ ਚਾਹੀਦਾ। ਇਹ ਠੀਕ ਨਹੀਂ। ਦੇਸ਼ ਨੂੰ, ਦੇਸ਼ ਵਾਸੀਆਂ ਨੂੰ ਆਪਸ ਵਿੱਚ ਲੜਾ ਕੇ ਕਦੇ ਵੀ ਦੇਸ਼ ਵਿਸ਼ਵ ਗੁਰੂ ਨਹੀਂ ਬਣ ਸਕਦਾ, ਕਦੇ ਵੀ ਵਿਸ਼ਵ ਗੁਰੂ ਨਹੀਂ ਬਣਦਾ। ਜੇ ਵਿਸ਼ਵ ਗੁਰੂ ਬਣਾਉਣਾ ਹੈ, ਤਾਂ ਸਾਨੂੰ ਜੋੜਨ ਦੀ ਰਾਜਨੀਤੀ ਕਰਨੀ ਪਊਗੀ। ਸੋ ਉਹਨਾਂ ਨੂੰ ਇਹ ਸਿੱਖ ਲੈਣਾ ਚਾਹੀਦਾ।
ਇਹਦੇ ਬਾਰੇ ਵੱਧ ਤੋਂ ਵੱਧ ਲਾਈਕ, ਕਮੈਂਟ, ਪ੍ਰਤੀਕਰਮ ਤੁਸੀਂ ਜ਼ਰੂਰ ਕਰਨੇ ਨੇ ਤਾਂ ਕਿ ਤੁਹਾਡੇ ਪ੍ਰਤੀਕਰਮਾਂ ਤੋਂ ਅਸੀਂ ਵੀ ਸੁਝਾਅ ਲੈ ਸਕੀਏ ਤੇ ਤੁਹਾਡੇ ਸੁਝਾਅ ਹੋਰਨਾਂ ਨੂੰ ਵੀ ਪ੍ਰਭਾਵਿਤ ਕਰ ਸਕਣ। ਫੇਰ ਮਿਲਾਂਗੇ ਕਿਸੇ ਹੋਰ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।